ਤੇ ਏਦਾਂ ਵੀ ਹੁਣ ਅਸੀਂ ਵਿਹਲੇ ਵੁਹਲੇ ਹੋ ਕੇ ਆਏ ਆ ਤੇ ਤੁਸੀਂ ਸਮਝ ਗਏ ਹੋਵੋਗੇ, ਐਨ ਆਪਾਂ ਰਿਲੈਕਸ ਹੋ ਕੇ ਆਏ ਆ ਉੱਥੇ ਆਰਾਮ ਨਾਲ ਨਾ, ਡਿਕੈਥਲਨ ਵੇਖ ਕੇ ਆਏ ਆ ਤੇ ਆਰਾਮ ਨਾਲ ਹਨਾ, ਤੇ ਕਿਉਂਕਿ ਜਲਦੀ ਸਵੇਰੇ ਨਿਕਲ ਗਏ ਸੀ ਨਾ ਘਰੋਂ, ਇਸ ਕਰਕੇ।
ਏਸੀ ਊਸੀ ਚ, ਏਸੀ ਵਿੱਚ।
ਤੇ ਹੁਣ ਬਸ ਹੁਣ ਫੇਰ ਵਾਪਸ ਚੱਲੇ ਆ ਤੇ ਮਨਪ੍ਰੀਤ ਦਾ ਹੁਣ ਇੱਕ ਪੇਪਰ ਖਤਮ ਹੋਣ ਵਾਲਾ ਤੇ ਫਟਾਫਟ ਅਸੀਂ ਪਹੁੰਚਣਾ ਉਸ ਤੋਂ ਪਹਿਲਾਂ ਪਹਿਲਾਂ, ਨਹੀਂ ਤਾਂ ਉਹਨੇ ਰੋਣ ਲੱਗ ਜਾਣਾ ਬਾਹਰ ਨਿਕਲ ਕੇ ਦੇਖਣਾ ਨਾ, ਜਦੋਂ ਨਾ ਹੋਏ ਤਾਂ ਰੋਣ ਲੱਗ ਜਾਣਾ ਉਹਨੇ।
ਆਹੋ,
ਇਸ ਕਰਕੇ ਆਪਾਂ ਫਟਾਫਟ ਹੁਣ ਜਾਈਏ ਤੇ ਉਸ ਤੋਂ ਬਾਅਦ ਫਿਰ ਆਪਾਂ ਕੁਝ ਖਾਣ ਪੀਣ ਦੇਖਦੇ ਹਾਂ, ਉਹਨੂੰ ਵੀ ਕੋਈ ਖਵਾਉਣਾ ਪਿਆਣਾ।
ਹਜੇ ਵੀ ਖਾਣ ਪੀਣ ਦੇਖਣਾ।
ਯਾਰ ਮਨਪ੍ਰੀਤ ਨੇ ਤਾਂ ਖਾਣਾ ਪੀਣਾ ਨਾ
ਅੱਛਾ, ਮੈਂ ਕਿਹਾ ਆਪਣਾ ਦੇਖਣਾ।
ਆਪਣਾ, ਮੈਂ ਤਾਂ ਇੱਕ ਹੀ ਖਾਧਾ ਸੀ, ਤੂੰ ਖਾਧੇ ਦੱਬ, ਕੋਈ ਗੱਲ ਨਹੀਂ।
ਯਾਰ ਦਿੱਤਾ ਮੈਂ ਅੱਧਾ, ਐਸੀ ਗੱਲ ਨਹੀਂ ਹੈ।
ਅੱਧਾ ਕਿਤੇ ਦਿੱਤਾ ਓਏ ਭਰਾਵਾ, ਚੌਥਾ ਹਿੱਸਾ ਵੀ ਨਹੀਂ ਸੀ ਉਹ, ਮਾਰਦਾ ਗੱਲਾਂ ਅੱਧੇ ਦਾ ਲੱਗਦਾ,
ਅੱਧਾ ਸੀ। ਉਹ ਅੱਧਾ ਹੀ ਸੀਗਾ ਉਹ। ਲੈ, ਅੱਧਾ ਤਾਂ ਮੈਂ ਖਾਧਾ।
ਚੌਥਾ ਹਿੱਸਾ ਵੀ ਨਹੀਂ ਸੀ ਉਹ। ਆਹੋ ਅੱਧਾ ਸੀ ਉੱਥੇ।
ਨਹੀਂ ਨਹੀਂ ਯਾਰ, ਅੱਧਾ ਸੀਗਾ, ਲੈ ਅੱਧਾ ਹੀ ਸੀ।
ਆ ਦੇ ਆ ਦੇ ਆ ਦੇ ਲੱਡੂ ਦੱਸ। ਤੁਸੀਂ ਯਾਰ ਫਟਾਫਟ ਕ੍ਰੋਸ ਕਰ ਲਓ ਜਾਂ ਰੁਕ ਜਾਓ ਜਾਂ ਹੈ ਕੋਈ ਜਿਹਨੇ ਮੰਨ ਲਓ ਕੋਈ ਏਦਾਂ ਦਾ ਹੋਵੇ ਕੋਈ ਸਨਕੀ ਵਾਲੇ ਚੱਕ ਦੇਣਾ, ਫੇਰ ਵੇਖਣਾ ਨਹੀਂ ਆਲਾ ਦੁਆਲਾ, ਦੱਸ ਕੀ ਫਾਇਦਾ ਹੈ ਨਾ।
ਅਗਲਾ ਫਿਰ ਵੇਖਦਾ ਹੀ ਨਹੀਂ ਹੈਗਾ।
ਆਹੋ ਬੱਦਲ ਦੇ ਐ ਛਾਏ ਪਏ ਨੇ ਜਿਹਦਾ ਪਤਾ ਨਹੀਂ ਕਿੰਨਾ ਕੁ ਹੈ ਨਾ ਮੀਂਹ ਪੈਣ ਵਾਲਾ, ਤੇ ਇੱਧਰ ਧੁੱਪ ਜੀ ਚੜੀ ਚੜੀ ਜੀ ਹੈ, ਗਰਮੀ ਜੀ ਹੈ ਮਾੜੀ ਮਾੜੀ ਹੁਣ।
ਹੋ ਸਕਦਾ ਆਪਣੇ ਲੁਧਿਆਣੇ ਪੈਂਦਾ ਹੋਵੇ। ਆਪਾਂ ਤਾਂ ਜਲੰਧਰ ਆਏ ਆ ਨਾ।
ਹਾਂ ਹੋ ਸਕਦਾ ਲੁਧਿਆਣੇ ਪੈਂਦਾ ਹੋਵੇ, ਫੋਨ ਕਰਕੇ ਪੁੱਛ ਲੈਣਾ ਸੀ।
ਕਰਦੇ ਆ ਫੋਨ ਨੰਨੂ, ਉਹ ਕਹਿੰਦੀ ਮੈਨੂੰ ਫੋਨ ਆਇਆ ਨੰਨੂ ਦਾ, ਕਹਿੰਦੀ ਚਾਚੂ ਮੇਰੇ ਵਾਸਤੇ ਨਾ ਉਹ ਲੈ ਕੇ ਆਓ ਜਿਹੜਾ ਪਰਸੋਂ ਜੂਸ ਲੈ ਕੇ ਆਏ ਸੀ ਨਾ, ਛੋਟੀ ਛੋਟੀ ਬੋਤਲਾਂ, ਉਹ ਜ਼ਰੂਰ ਲੈ ਕੇ ਆਇਓ।
ਕੀ ਕਹਿੰਦੀ? ਚੱਲ ਲੈ ਆਵਾਂਗੇ, ਲੈ ਉੱਥੋਂ ਮਿਲ ਜਾਣਾ, ਉਹ ਤਾਂ ਅਮਰ ਦੇ ਮਿਲ ਜਾਣਾ, ਲੈ ਜਾਂਗੇ।
ਮੈਂ ਕਿਹਾ ਠੀਕ ਹੈ, ਲੈ ਆਵਾਂਗੇ। ਹਾਂ,
ਕੋਈ ਗੱਲ ਨਹੀਂ, ਉਹਦੇ ਵਾਸਤੇ ਹੋਰ ਵੀ ਚੀਜ਼ਾਂ ਲੈ ਕੇ ਆਉਣੀਆਂ, ਉਹਨੇ ਕਹੀਆਂ ਸੀ ਇੱਕ ਦੋ ਛੋਟੀਆਂ ਛੋਟੀਆਂ, ਉਹ ਲੈ ਕੇ ਆਵਾਂਗੇ। ਪਹਿਲਾਂ ਤਾਂ ਪੇਪਰ ਵਾਲਾ ਕੰਮ ਨਿਪਟਾ ਲਈਏ। ਹਾਂਜੀ ਤੇ ਮਨਪ੍ਰੀਤ ਆ ਦੇਖੋ ਆ ਚੁੱਕੀ ਹੈ ਤੇ ਹੁਣ ਦੇਖਦੀ ਪਈ ਹੈ ਵੀ ਕਿੱਥੇ ਗਏ ਕਿੱਥੇ ਗਏ, ਹੈਂ ਲੱਭਦੀ ਪਈ ਹੈ ਕਿੱਧਰ ਗਈ। ਉਹ ਗਈ।
ਉਹ ਰਹੇ ਦਰਖਤ ਦੇ ਪਿੱਛੇ ਉਤਰ ਕੇ ਗਿਆ ਨਾ।
ਜਾਈ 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 ਮਨੀ ਜਾਈ, ਕਿੱਧਰ ਗਈ?
ਉਹ
ਖੜੀ ਦੇਖਦੀ ਵੀ ਇਹ ਆ ਗਈ ਆ ਗਈ, ਇਹ ਆ ਦੇ, ਦੇਖ ਲਿਆ ਦੇਖ ਲਿਆ, ਹੁਣ ਦੇਖੀ ਬੋਲੇਗੀ।
ਉਹ ਸਾਹਮਣੇ ਇੱਧਰ ਆ ਗਾਹ ਕੱਢ
ਆ ਗਈ ਆ ਗਈ, ਗੁੱਸਾ ਦੇਖੋ ਗੁੱਸਾ, ਓਏ ਇਹ ਦੇਖੀ ਉਹ
ਇਹ ਲੱਭਦੇ ਨਹੀਂ ਪਏ।
ਗੁੱਸਾ, ਓ ਭਰਾਵਾ ਮੂੰਹ ਤੇ ਗੁੱਸਾ ਦੇ ਕਿੰਨਾ।
ਲੱਭ ਰਹੀ ਸੀ, ਅਸੀਂ ਦੇਖਦੇ ਵੇ ਸੀ ਕਦੋਂ ਰੋਣ ਲੱਗ ਗਈ। ਉਹ ਦੇਖੋ, ਅੱਖਾਂ 'ਚ ਪਾਣੀ ਦਾ ਦੇਖੋ, ਅੱਖਾਂ 'ਚ ਪਾਣੀ ਦੇ, ਉਹ ਦੇਖੋ ਅੱਖਾਂ 'ਚ ਪਾਣੀ ਦੇ।
ਬੋਲੀਏ ਕੁਛ। ਮੈਂ ਕੋਈ ਨਿਆਣੀ ਆ ਵੀ ਮੈਂ ਰੋਣਾ ਏ? ਲੈ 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 ਲੈ, ਝੂਠ ਬੋਲੀ ਜਾਂਦੇ ਐਵੇਂ ਹੀ।
ਅਸੀਂ ਦੇਖ ਰਹੇ ਸੀ ਕਦੋਂ ਦੇ। ਮੈਂ ਨਾ ਵੀਡੀਓ ਬਣਾਈ, ਮੈਂ ਨਾ ਮਾਈਕ ਔਨ ਕਰਨਾ ਭੁੱਲ ਗਿਆ, ਪਰ ਮੈਂ ਤੈਨੂੰ ਦੇਖ ਰਿਹਾ ਸੀ ਕਦੋਂ ਦਾ ਹੀ।
ਫੇਰ
ਸੀਰੀਅਸਲੀ ਮੈਂ ਕਿਹਾ ਹੁਣ ਆਂਦੀ ਉਹ ਦੇਖੀ, ਹੁਣ ਇਹਨੇ ਲੱਭਣਾ ਵੀ ਕਿੱਥੇ ਗਏ, ਕਿੱਥੇ ਗਏ, ਇੱਧਰ ਵੇਖੀ ਜਾ।
ਮੈਂ ਵੇਖੀ ਜਾਵਾਂ ਪਹਿਲਾਂ, ਮੈਂ ਉਹ ਉੱਥੋਂ ਵੇਖਦੀ ਆਈ ਪਿੱਛੇ, ਮੈਂ ਕਿਹਾ ਕਿਤੇ ਪਿੱਛੇ ਨਾ ਖੜੇ ਹੋਣਾ।
ਆਹੋ, ਕਦੀ ਇੱਧਰ ਦੇਖ ਰਹੀ, ਕਦੀ ਪਿੱਛੇ ਦੇਖਦੀ, ਕਦੀ ਕਿੱਥੇ ਦੇਖਦੀ।
ਚੜਨ ਨਹੀਂ ਆਣਾ ਸੀ ਗੁੱਸਾ ਹੁਣ ਮੈਨੂੰ।
ਚੱਲ ਕੀ ਖਾਣਾ ਹੁਣ ਬੋਲ।
ਖਵਾ ਦੋ ਕੁਛ ਪਹਿਲਾਂ ਤੇ ਪਿਆਸ, ਪਾਣੀ ਪੀਣਾ ਯਾਰ।
ਛੁੱਟੀ ਹੈ ਹੁਣ? ਬਸ ਛੁੱਟੀ ਹੁਣ।
ਚੱਲ ਪਾਣੀ ਪਿਆਨੇ।
ਅਜੇ ਕਿੱਥੇ, ਅਜੇ 2 ਵਜੇ ਫੇਰ ਸਟਾਰਟ ਹੈ ਪੇਪਰ।
ਘੁਮਾ ਗੱਡੀ ਫਿਰ, ਘੁਮਾ ਲੈ ਗੱਡੀ। ਕਿੱਥੇ ਕੀ ਪਹਿਲਾਂ ਪਾਣੀ ਪੀਣਾ?
ਹਾਂ।
ਪਾਣੀ ਬੋਤਲ ਪਈ ਪਿੱਛੇ।
ਉਹ ਛਬੀਲ ਲੱਗੀ ਆ ਸੱਚ, ਉਹ ਚੱਲ ਉੱਥੇ ਅੱਗੇ ਛਬੀਲ ਪੀ ਕੇ ਆਈਏ ਪਹਿਲਾਂ। ਪਹਿਲਾਂ ਛਬੀਲ ਪਿਆ ਦਈਏ ਤੈਨੂੰ।
ਤੁਸੀਂ ਕੁਛ ਖਾਧਾ ਪੀਤਾ
ਅਸੀਂ ਯਾਰ ਨਾਨ ਛੋਲੇ ਖਾਦੇ ਸੀਗੇ ਸਵੇਰੇ, ਸਵੇਰੇ ਖਾਦੇ ਸੀ। ਹੁਣ ਤਾਂ ਅਸੀਂ ਮਾਲ ਗਏ ਸੀ, ਅਸੀਂ ਹੁਣ ਵਿਹਲੇ ਹੋ ਗਏ।
ਹੁਣ ਤੇ ਖਾਲੀ ਆ ਲੈਣੇ ਆ।
ਹੈ?
ਵਾਓ ਯਾਰ ਬਹੁਤ ਉਹ ਹੈਗਾ
ਇੱਥੇ ਕਿੱਥੇ ਮੋਲ ਸੀ?
ਐਮਬੀਡੀ ਗਏ ਤੇ ਆਈ ਆਪਾਂ ਉਦੋਂ।
ਐਮਬੀਡੀ ਨੂੰ।
ਨਹੀਂ, ਮੈਂ ਤੇ ਨਹੀਂ ਗਈ।
ਕੋਈ ਗੱਲ ਨਹੀਂ ਹੁਣ, ਚੱਲ ਕੋਈ ਗੱਲ ਨਹੀਂ। ਹੁਣ ਆਪਾਂ ਪਹਿਲਾਂ ਛਬੀਲ ਪਿਆਨੇ ਤੈਨੂੰ, ਪਾਣੀ ਪੀ ਲੈ, ਤੇ ਫਿਰ ਆਪਾਂ ਕੁਝ ਖਾ ਪੀ ਕੇ ਆਨੇ ਤੇਰੇ ਵਾਸਤੇ ਨਾਲ, ਠੀਕ ਹੈ।
ਹੂੰ, ਠੀਕ।
ਲਓ ਜੀ, ਅਸੀਂ ਹੁਣ ਨਾ ਗੱਲ ਏਦਾਂ ਵੀ ਲੰਗਰ ਲੱਗਾ, ਉਹ ਦੇਖੋ ਸਾਹਮਣੇ ਤੇ ਲੱਗਣਾ, ਮਤਲਬ ਅਰਦਾਸ ਹੋ ਰਹੀ ਹੈ ਤੇ ਅਸੀਂ ਉਡੀਕ ਕਰ ਰਹੇ ਹਾਂ,
ਲੱਗਣਾ ਸ਼ੁਰੂ ਹੋਣਾ।
ਵੇਟ ਕਰ ਰਹੇ ਆ ਕਦੋਂ।
ਅਸੀਂ ਵੇਟ ਕਰ ਰਹੇ, ਸਾਰੇ ਵੇਟ ਕਰ ਰਹੇ ਨੇ ਵੀ ਅਸੀਂ ਵੀ ਕਰ ਰਹੇ ਹਾਂ, ਠੀਕ ਹੈ।
ਉਹ ਸਾਰੇ ਵੇਟ ਕਰ ਰਹੇ ਹੋ ਇੱਥੇ ਖੜੇ ਬੰਦੇ ਵੀ ਜਾਓ ਤੁਸੀਂ ਖਾਓ ਲੰਗਰ। ਦਿਓ ਪਾਣੀ ਦਿਓ ਮੜੇ।
ਮੈਂ ਨਹੀਂ ਤਿਆਰ।
ਹਾਂ, ਤੇ ਲੰਗਰ ਹੁਣ ਪਤਾ ਨਹੀਂ ਕਦੋਂ ਸ਼ੁਰੂ ਕਰਨਾ। ਅਸੀਂ ਸੋਚਦੇ ਹਾਂ ਵੀ ਪੈਸੇ ਕਾਹਨੂੰ ਖਰਚ ਕਰਨੇ ਆ, ਲੰਗਰ ਹੀ ਖਾ ਲੈਂਦੇ ਆ, ਹੈਨਾ। ਤੇ ਛਬੀਲ ਤਾਂ ਨਹੀਂ ਹੋਣੀ, ਪਾਣੀ ਚਲੋ ਮਿਲ ਜਾਣਾ, ਜਲ ਮਿਲ ਜਾਣਾ, ਠੀਕ ਹੈ ਨਾ।
ਹੋ ਹੋ,
ਤੇ ਬਾਕੀ ਚਾਹ ਚੁ ਪਿਆ ਦਾਂਗੇ ਮਨਪ੍ਰੀਤ ਨੂੰ।
ਚਾਹ ਪਿਆ ਦੋ ਯਾਰ, ਬਹੁਤ
ਪਹਿਲਾਂ ਲੰਗਰ ਛਕ ਲਈਏ ਨਾ, ਫਿਰ ਚਾਹ ਪਿਆ ਦਿੰਨੇ ਤੈਨੂੰ। ਚੱਲ ਚੱਲ ਚੱਲ, ਸ਼ਾਬਾਸ਼,
ਕੱਲੀ ਚਾਹ ਹੀ ਹੋਣੀ, ਹੋਰ ਤਾਂ ਕੁਝ ਨਹੀਂ ਹੋਣਾ।
ਯਾਰ ਉਹ ਵੇਖ ਕੱਢਦਾ ਤੇ ਪਿਆ ਕੁਛ ਕੁਛ ਬਣਾਉਂਦਾ ਪਿਆ ਉਹ ਅਗਲਾ।
ਕਰ ਸੇਵਾ।
ਉਹ ਤਾਂ ਮੀਟ ਹੈ।
ਨਹੀਂ ਨਹੀਂ, ਚਾਹ ਹੈਗੀ, ਤੂੰ ਚਾਹ ਲਿਆ, ਹੋਰ ਕੋਈ ਪੁੱਛ ਲੈਣਾ, ਉੱਥੇ ਜਾ ਕੇ ਪਤਾ ਲੱਗੇਗਾ।
ਨਹੀਂ ਨਹੀਂ,
ਭਾਬੀ ਤੇ ਭਰਾ ਦੀ ਸੇਵਾ ਕਰ, ਤਾਂ ਹੀ ਵਧੀਆ ਮੇਵਾ ਮਿਲੇਗਾ। ਹੋਰ ਤੇਰੇ ਵਿਆਹ ਤੇ ਮੈਂ ਪੂਰੀ ਐਨ ਪੂਰੀ ਕਸਰ ਕੱਢਾਂ, ਪੂਰਾ ਸੇਵਾ ਕਰਾਂਗਾ, ਪੂਰੀ ਸਾਰਾ ਕੰਮ ਕਰਾਵਾਂਗਾ, ਠੀਕ।
ਵੇਖ ਲਾਂਗੇ।
ਆਹੋ ਚੱਲ ਜਾ, ਸ਼ਾਬਾਸ਼, ਚਾਹ ਲੈ ਆ ਗਿਆ, ਚਾਹ ਲੈ ਆ ਜਾ, ਸ਼ਾਬਾਸ਼ ਸ਼ਾਬਾਸ਼।
ਨਾਲੇ ਖਾਣ ਪੀਣ ਦਾ ਪੁੱਛ
ਖਾਣ ਪੀਣ ਦਾ ਪੁੱਛਾਂ ਹੀ ਜਾਈ
ਖਾਣ ਪੀਣ ਨੂੰ ਸਾਲਾ ਕੀ ਆ।
ਕੀ ਕੀ ਹੋਏਗਾ।
ਜੀ। ਤੇ ਹੁਣ ਉਧਰ ਚਾਹ ਬਣਵਾ ਰਿਹਾ ਮੰਨੀ, ਤੇ ਮੈਂ ਸੋਚਿਆ ਵੀ ਚਲੋ ਕੁਛ ਲੈ ਹੀ ਆਈਏ ਹਨਾ ਆਪਾਂ ਖਾਣ ਪੀਣ ਨੂੰ, ਕੋਈ ਟੋਸਟ ਟੂਸਟ ਮਿਲ ਜੇ ਜਾਂ ਕੁਛ ਏਦਾਂ ਦਾ ਮਿਲ ਜੇ ਵਧੀਆ ਜਿਹਾ। ਬਾਕੀ ਜਾ ਕੇ ਦੇਖਦਾ ਕੀ ਮਿਲਦਾ। ਹੈਗੀਆਂ ਦੁਕਾਨਾਂ, ਆਹ ਦੇਖੋ ਇੱਥੇ ਏਰੀਆ ਤਾਂ ਬਹੁਤ ਵਧੀਆ, ਬਹੁਤ ਸ਼ਾਨਦਾਰ ਏਰੀਆ, ਪਰ ਚੀਜ਼ਾਂ ਥੋੜ੍ਹੀਆਂ ਗੈਪ ਤੇ ਮਿਲਦੀਆਂ ਖਾਣ ਪੀਣ ਵਾਲੀਆਂ।
ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇੱਕੋ ਹੀ ਦੁਕਾਨ ਸੀਗੀ ਇੱਥੇ, ਤੇ ਇੱਥੋਂ ਚੀਜ਼ਾਂ ਮਿਲ ਗਈਆਂ ਨਾ। ਸੈਂਡਵਿਚ ਵਗੈਰਾ ਲੈ ਲਏ ਆਪਾਂ, ਬਿਸਕੁਟ ਲੈ ਲਿਆ, ਠੀਕ ਆ। ਖਾਣ ਸਹੀ ਹੈ ਯਾਨੀ ਕਿ ਖਾਣ ਨੂੰ। ਉਹ ਖਾ ਖਾ ਕੇ ਬਾਹਰਲਾ ਪਹਿਲਾਂ ਹੀ ਭਟੂਰੇ ਉਹ ਖਾਦੇ, ਨਾਨ ਜੇ ਸਾਰੇ ਤੰਗ ਕਰੂਗੇ, ਤਾਂ ਕਰਕੇ ਫਿਰ ਹੁਣ ਆਹ ਲੈ ਲਿਆ ਤੇ ਚਾਹ ਚੂ ਪੀਂਦੇ ਆ ਜਾ ਕੇ। ਬਾਕੀ ਏਰੀਆ ਬਹੁਤ ਘੈਂਟ ਹੈ, ਸਾਫ ਸੁਥਰਾ ਏਰੀਆ। ਪਤਾ ਅਸੀਂ ਜਦੋਂ ਬਾਹਰ ਆਏ ਹੋਈਏ ਤੇ ਅਸੀਂ ਕਿਸੇ ਚੀਜ਼ ਦੀ ਵੀਡੀਓ ਨਾ ਬਣਾਈਏ ਹੋ ਹੀ ਨਹੀਂ ਸਕਦਾ। ਤੇ ਹੁਣ ਮੈਂ ਚੇਤਾ ਭੁੱਲ ਗਿਆ ਸੀ ਫਿਰ ਬਈ ਵੀਡੀਓ ਬਣਾਉਣੀ ਆ। ਮਾਈਕ ਤੇਰਾ ਬੰਦ ਹੈ।
ਯਾਰ ਧੁੱਪ ਚੜ ਗਈ ਹੈ ਯਾਰ, ਗਰਮੀ ਹੋ ਗਈ ਹੈ
ਧੁੱਪ ਚੜ ਗਈ ਯਾਰ, ਬੜਾ ਭੈੜਾ ਲੱਗ ਰਿਹਾ, ਸਹੀ ਗੱਲ ਹੈ ਯਾਰ। ਚੱਲ ਕੋਈ ਗੱਲ ਨਹੀਂ। ਤੇ ਹੁਣ ਅਸੀਂ ਸੈਂਡਵਿਚ ਲੈ ਕੇ ਆਏ ਸੀਗੇ, ਇੱਕ ਅਸੀਂ ਵਿਸਕੁਟ ਲੈ ਗਏ, ਵਿਸਕੁਟ ਵਿਸਕਿਟ ਕਹਿੰਦਾ, ਵਿਸਕੀ ਕਿੱਟ, ਤੇ ਕਹਿੰਦਾ ਇੱਕ ਹੋਰ ਕਹਿੰਦਾ ਵਿਸਕੁਟ, ਕਹਿੰਦਾ ਜਿਸਮੇ ਵਿਸ ਕੂਟ ਕੂਟ ਕੇ ਭਰਾ ਹੋ ਉਹ ਵਿਸਕੂਟ।
ਯਾਰ। ਵਿਸਕ ਕਿਟ, ਵਿਸਕ ਕਿਟ, ਬਿਸਕੁਟ।
ਇਸ ਕਰਕੇ ਅਸੀਂ ਵਿਸਕੁਟ ਲੈ ਗਏ।
ਸੋ ਆਪਾਂ ਜ਼ਹਿਰ ਖਾ ਰਹੇ ਹਾਂ।
ਹਾਂ, ਇਹ ਚਾਹ ਪੀ ਲਈ, ਮੈਂ ਚਾਹ ਨਹੀਂ ਪੀਂਦਾ, ਚਾਹ ਬੰਦ ਕੀਤੀ ਹੋਈ ਮੈਂ
ਸਵੇਰੇ ਦੇ ਬਿਨਾਂ ਰਸਾਂ ਨਾਲ
ਨਾ। ਮਤਲਬ ਜਿੰਨੇ ਰਸ ਡਬੋਲੇ ਠੀਕ ਹੈ, ਚਾਹ ਤਾਂ ਵਾਪਸ ਕਰ ਦਿੱਤੀ। ਹੋਰ ਕੀ ਕਿਹਾ ਸੀ, ਕੀ ਬੋਲੀ, ਦੁਬਾਰਾ ਬੋਲੀ?
ਤੁਸੀਂ ਮੈਨੂੰ ਕਿਹਾ ਸੀ ਆਂਦੇ ਹੋਏ ਡੋਸਾ ਖਵਾਵਾਂਗਾ।
ਅੱਛਾ, ਸ਼ਕਲ ਦੇਖੀ ਡੋਸੇ ਵਾਲੀ।
ਹੂੰ
ਚਿੰਟੂ ਦੀ ਜਾਈ ਇੱਕ ਬਿਸਕੁਟ ਤੇ ਫੜਾਈ, ਮੈਂ ਚਾਹ ਚ ਡੁਬੋ ਕੇ ਖਾਣਾ। ਓਏ ਚਾਹ ਦੇ, ਓਏ
ਪਿੱਛੇ ਜਾ ਹੈਗੀ ਏ,
ਲੈ ਚਾਹ। ਉਹ ਡੁੱਬ, ਉਹਦੀ ਚਾਹ ਪਹਿਲੇ ਹੀ ਡੁੱਬ ਗਈ। ਓਏ ਯਾਰ ਬਿਸਕੁਟ ਨਹੀਂ ਵਿੱਚ ਪੈਂਦਾ ਪਿਆ। ਓਏ
ਉਹ ਟੁੱਟ ਜਾਣਾ ਵਿੱਚ ਹੀ।
ਓਏ ਯਾਰ ਬਿਸਕੁਟ ਡੁੱਬਦਾ ਹੀ ਨਹੀਂ ਪਿਆ।
ਮੈਂ ਅੱਧਾ ਖਾ ਲੈਣਾ ਪਹਿਲਾਂ।
ਗਲਾਸ ਬਹੁਤ ਛੋਟਾ ਤੇ ਬਿਸਕੁਟ ਐਡਾ ਵੱਡਾ। ਹਾਂ, ਹੁਣ ਡੁੱਬੇਗਾ। ਇਹ ਵੈਰੀ ਗੁੱਡ।
ਤੇਰਾ ਸਭ ਸਦਕਾ, ਤੇਰਾ ਸਭ ਸਦਕਾ, ਤੇਰਾ ਸਭ ਸਦਕਾ।
ਹਾਂਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਾਈਕ ਔਨ ਕਰ ਲੈ, ਮਾਈਕ ਔਨ ਕਰ ਲੈ,
ਲੰਗਰ ਮੈਂ ਕਿੱਥੇ ਯਾਰ?
ਲੱਗਾ ਹੋਇਆ। ਹਾਂਜੀ, ਤੇ ਆਪਣਾ ਲੰਗਰ ਲੱਗਾ ਹੋਇਆ, ਰਾਜਮਾ ਚਾਵਲ, ਨਾਲ ਇੱਕ ਇੱਕ ਮਿਲਿਆ ਸਾਨੂੰ ਲੱਡੂ। ਆ ਦੇਖੋ, ਆਹ ਦੇਖੋ ਲੱਡੂ ਪਿਆ ਹੋਇਆ। ਤੇ ਅੱਜ ਦੇ ਯਾਰ ਬਾਹਲੀ ਘੈਂਟ ਕਿਸਮਤ ਹੈ ਨਾ,
ਬੂੰਦੀ ਵਾਲਾ ਲੱਡੂ,
ਹੂੰ।
ਲੰਗਰ ਮਿਲ ਗਿਆ ਆਪਾਂ ਨੂੰ। ਲਓ ਜੀ, ਛਕੀਏ ਆਪਾਂ ਪਹਿਲਾਂ।
ਲੰਗਰ ਜੀ, ਰਾਜਮਾ ਚਾਵਲ ਬਾਬਾ ਜੀ ਦੇ।
ਹੋਰ ਕਿਆ ਬਾਤ ਹੈ, ਧੁੱਪ ਨਿਕਲ ਚੁੱਕੀ ਹੈ, ਪਰ ਆਪਾਂ ਗੱਡੀ ਚਲਾ ਕੇ ਬੈਠੇ ਹਾਂ, ਤਾਂ ਕਰਕੇ ਆਰਾਮ ਨਾਲ ਬੈਠੇ ਹੋਏ ਹਾਂ। ਠੀਕ ਹੈ ਜੀ, ਵਾਹਿਗੁਰੂ ਸੱਚੇ ਪਾਤਸ਼ਾਹ।
ਉਹ ਪਾਣੀ ਨੀ ਲਿਆ ਯਾਰ ਆਪਾਂ।
ਹਾਂਜੀ, ਹੁਣ ਚੱਲੇ ਆਪਾਂ ਮਾੜਾ ਜਿਹਾ ਸੈਰ ਸੂਰ ਕਰ ਆਈਏ। ਉਹ ਖਾਦਾ ਸੀਗਾ ਰਾਜਮਾ ਚੌਲ ਜੇ ਖਾਦੇ ਸੀ ਤਾਂ ਕਰਕੇ, ਤੇ ਮੈਂ ਕਿਹਾ ਨਾਲੇ ਹਜਮ ਹੋ ਜਾਣਗੇ, ਨਾਲੇ ਥੋੜਾ ਇਲਾਕਾ ਦੇਖ ਲਈਏ ਤੁਰ ਫਿਰ ਕੇ, ਹੈ ਨਾ। ਗੱਡੀ 'ਚ ਬੈਠੇ ਬੈਠੇ ਬੁਰਾ ਹਾਲ ਹੋ ਜਾਣਾ ਨਹੀਂ ਤੇ। ਹੋਰ ਕੀ। ਇਹ ਇੱਧਰ ਲੰਗਰ ਲੱਗਾ ਹੋਇਆ, ਹਲੇ ਵੀ ਲੱਗਾ ਹੋਇਆ ਹੈ, ਹਲੇ ਤੱਕ ਚੱਲ ਰਿਹਾ।
ਚੱਲ ਰਿਹਾ ਉਦੋਂ ਤੱਕ।
ਵਧੀਆ ਯਾਰ, ਛਬੀਲ ਲੱਗੀ ਹੁੰਦੀ ਹੋਰ ਵੀ ਨਜ਼ਾਰਾ ਆ ਜਾਣਾ ਆ। ਤਾਂ ਕਰਕੇ ਆ ਫਰੂਟੀ ਲੈਣੀ ਪਈ, ਅਸੀਂ ਸੋਚਿਆ ਜਾਂ ਛਬੀਲ ਸ਼ਬੂਲ ਲੱਗ ਜਾਏਗੀ। ਉਹ ਕਹਿੰਦੇ ਹੁੰਦੇ ਨੇ ਮੁੱਲਾਂ ਦੀ ਦੌੜ ਮਸੀਤ ਤੱਕ, ਤੇ ਅਸੀਂ ਵੀ ਹੁਣ ਬਸ ਥੱਕ ਗਏ ਹਾਂ, ਗੇੜਾ ਕੱਢ ਕੇ ਆਏ ਹਾਂ ਕਾਫੀ ਦੂਰ ਤੱਕ, ਹੈ ਨਾ। ਤੇ ਬਸ ਇੰਨੇ 'ਚ ਹੀ ਥਕਾਵਟ ਹੋ ਗਈ। ਹੁਣ ਗਰਮੀ ਲੱਗ ਰਹੀ, ਪਸੀਨਾ ਆ ਰਿਹਾ, ਸੋਚਦੇ ਹਾਂ ਗੱਡੀ ਚਲਾ ਏਸੀ ਚਲਾ ਲਈਏ, ਪਰ ਫੇਰ ਸੋਚਦੇ ਹਾਂ ਛੱਡੋ ਕਾਹਨੂੰ, ਹੈ ਨਾ, ਫੇਰ ਗਰਮੀ ਆਣੀ ਹੈ, ਵੀ ਕਿੰਨੀ ਕੁ ਦੇਰ ਚਲਾ ਲਾਂਗੇ, ਹੈ ਨਾ। ਤੇ ਤਾਂ ਕਰਕੇ ਉਹੀ ਤਾਂ ਗੱਲ ਹੈ, 4:30 ਤੱਕ ਬਹਿਣਾ ਸੀ, ਤੇ ਤਾਂ ਕਰਕੇ ਹੁਣ ਫਿਰ ਬੈਠ ਗਏ ਆ ਕੇ।
ਫਿਰ 4:30 ਤੱਕ ਬਹਿਣਾ।
ਬਸ ਹੁਣ ਦੇਖਦੇ ਹਾਂ, ਹੁਣ ਥੋੜ੍ਹਾ ਜਿਹਾ ਠੀਕ ਲੱਗਣ ਲੱਗ ਜਾਏਗਾ ਥੋੜ੍ਹੀ ਦੇਰ ਤੱਕ, ਫਿਰ ਸ਼ਾਇਦ ਨੀਂਦ ਆਣੀ ਸ਼ੁਰੂ ਹੋ ਜਾਵੇ ਥੋੜ੍ਹਾ।
ਹਾਂ, ਹੁਣ ਤਾਂ ਆ ਰਹੀ ਹੈ ਮੈਨੂੰ ਬਹੁਤ ਤੇਜ਼।
ਹੁਣ ਮੈਨੂੰ ਵੀ ਆ ਰਹੀ ਹੈ, ਤੇ ਹੁਣ ਦੇਖਦੇ ਹਾਂ, ਰੈਸਟ ਰੁਸਟ ਕਰਦੇ ਹਾਂ, ਸੌਂਦੇ ਹਾਂ। ਠੀਕ ਹੈ ਜੀ। 4:30 ਦਾ ਟਾਈਮ ਹੋ ਗਿਆ ਲਗਭਗ, ਤੇ 4 ਵੱਜ ਕੇ ਮਤਲਬ 28 ਮਿੰਟ ਹੋ ਗਏ ਨੇ। ਤੇ ਹੁਣ ਸਾਡੀ ਵੈਸੇ ਬੈਠੇ ਬੈਠੇ ਬੱਸ ਹੋ ਗਈ ਸੀ, ਤੇ ਦੁਬਾਰਾ ਸਾਨੂੰ ਗੱਡੀ ਸਟਾਰਟ ਕਰਨੀ ਪਈ। ਅੱਜ ਤਾਂ ਬੁਰੀ ਹਾਲਤ ਹੋ ਗਈ। ਪਿਛਲੀ ਵਾਰੀ ਮੈਂ ਆਇਆ ਸੀ ਤਾਂ ਸਰਦੀ ਹੱਦ ਤੋਂ ਜ਼ਿਆਦਾ ਸੀ, ਬਰਦਾਸ਼ਤ ਕਰਨੀ ਮਤਲਬ ਔਖੀ ਸੀਗੀ, ਬਰਦਾਸ਼ਤ ਨਹੀਂ ਸੀ ਹੋ ਰਹੀ ਹੈਗੀ।
ਹੁਣ ਗਰਮੀ ਜ਼ਿਆਦਾ,
ਬਾਰ-ਬਾਰ ਮੈਂ ਇੰਨਾ ਜ਼ਿਆਦਾ ਮਤਲਬ ਮੈਂ ਤੁਰ ਰਿਹਾ ਸੀ ਬਾਰ-ਬਾਰ ਕਿ ਹਾਂ ਗਰਮੈਸ਼ ਆਵੇ, ਇੰਨਾ ਬੁਰਾ ਹਾਲ ਸੀ। ਅੱਜ ਗਰਮੀ ਨੇ ਬੱਸ ਕਰਾਤੀ ਯਾਰ, ਨਾ ਸੌਂ ਪਾ ਰਹੇ ਆ, ਨਾ ਬਹਿ ਪਾ ਰਹੇ, ਨਾ ਕੁਛ, ਹੈ ਨਾ।
ਬੜਾ ਔਖਾ।
ਗੱਡੀ ਸਟਾਰਟ ਕਰਕੇ ਰੱਖਣੀ ਪਈ, ਹੁਣ ਜਾ ਕੇ ਸਾਹ ਜਿਹਾ ਆਇਆ। ਤੇ ਬਸ ਹੁਣ ਯਾਨੀ ਕਿ ਟਾਈਮ ਹੋ ਗਿਆ, ਤੇ ਹੁਣ ਦੇਖਦੇ ਹਾਂ ਬਈ ਮਨਪ੍ਰੀਤ ਕਿੰਨੀ ਦੇਰ ਤੱਕ ਆਉਂਦੀ ਹੈ।
ਬਸ ਹੋ ਗਿਆ ਟਾਈਮ ਪੂਰਾ, 1 ਮਿੰਟ ਰਹਿ ਗਿਆ।
ਹਾਂ, ਬਸ ਮੇਰੇ ਹਿਸਾਬ ਨਾਲ ਹੁਣ ਪੇਪਰ ਖੋਲ੍ਹ ਲੈਣਾ 4:30 ਵਜੇ ਪੂਰੇ।
ਹਾਂ,
ਠੀਕ ਹੈ ਜੀ, ਤੇ ਫਿਰ ਆਪਾਂ ਚੱਲਦੇ ਹਾਂ।
ਚੱਲੇ ਆ ਘਰੋਂ।
ਕੀ ਗੱਲ ਹੋ ਗਈ, ਬੜਾ ਮੂੰਹ ਲਟਕਿਆ ਹੋਇਆ?
ਤੁਸੀਂ ਤੇ ਨਿਕਲੇ ਹੀ ਨਹੀਂ ਹੈਗੇ ਬਾਹਰ।
ਓ ਯਾਰ, ਮੈਂ ਕਿਹਾ ਯਾਰ ਗਰਮੀ ਬੜੀ ਆ ਤਾਂ ਕਰਕੇ।
ਕਿੱਡੀ ਗਰਮੀ ਲੱਗੀ ਹੈ।
ਆ ਰੱਖਿਓ ਪਿੱਛੇ।
ਸੌਰੀ ਯਾਰ,
ਤੇ ਖਾਣੇ ਨੇ ਚਾਵਲ ਹੁਣ।
ਨਾ ਨਾ,
ਬਾਹਰ ਸਿੱਟ ਦਾਂਗੇ ਯਾਰ ਉੱਥੇ। ਹਾਂਜੀ, ਕਿੱਦਾਂ ਦਾ ਪੇਪਰ?
ਵਧੀਆ ਹੋਇਆ।
ਵਧੀਆ ਹੋ ਗਿਆ ਇਸ ਵਾਰ? ਨਹੀਂ, ਪਹਿਲਾਂ ਵਰਗਾ ਹੀ?
ਹਾਂ, ਵਧੀਆ ਹੈ। ਨਹੀਂ ਨਹੀਂ, ਪਹਿਲਾਂ ਵਰਗਾ ਤਾਂ ਨਹੀਂ ਹੋਇਆ, ਵਧੀਆ ਹੀ ਹੋਇਆ।
ਪਹਿਲਾਂ ਤੋਂ ਬੈਟਰ ਹੋਇਆ ਥੋੜਾ ਜਿਹਾ। ਠੀਕ ਹੈ, ਕੋਈ ਨਹੀਂ, ਇਸ ਵਾਰ ਆ ਜਾਣੇ ਨੰਬਰ, ਕੋਈ ਨਹੀਂ। ਇੱਕ ਚੋਂ ਤਾਂ ਪਾਸ ਹੋਏਗੀ, ਚਾਹੇ ਪਹਿਲੇ ਚ ਚਾਹੇ ਦੂਜੇ ਚ।
ਮੇਰਾ ਪਾਣੀ ਨਿਕਲ ਜਾਣਾ ਸੀ ਬਾਹਰ। ਬੇਇੱਜ਼ਤੀ ਕਰੀ ਜਾਂਦੇ ਹੋ ਤੁਸੀਂ ਲਾਈਵ ਹੋ ਕੇ।
ਲਾਈਵ ਹੋ ਗਈ।
ਠੀਕ ਹੈ, ਕੋਈ ਚੱਕਰ ਨਹੀਂ ਯਾਰ, ਹੋ ਜਾਏਗੀ ਪਾਸ, ਕੋਈ ਗੱਲ ਨਹੀਂ। ਇਹ ਤਾਂ ਛੋਟੇ ਮੋਟੇ ਪੇਪਰ ਹੈ, ਚੱਲਦੇ ਹੀ ਰਹਿਣੇ ਆ, ਤਾਂ ਕੋਈ ਚੱਕਰ ਨਹੀਂ। ਪੇਪਰ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਤਾਂ ਪੇਪਰ ਦਿੰਦੀ ਹੈ, ਤੁਸੀਂ ਸੋਚ ਵੀ ਨਹੀਂ ਸਕਦੇ ਇੰਨੇ ਤਰ੍ਹਾਂ ਦੇ ਪੇਪਰ ਦਿੰਦੀ ਹੈ। ਇਹ ਪੇਪਰ ਵੀ ਹੁਣ ਕਿੱਦਾਂ ਦਾ ਹੈ ਵੀ ਮੈਂ ਦੱਸ ਨਹੀਂ ਸਕਦਾ, ਬਹੁਤ ਤਰ੍ਹਾਂ ਦੇ ਪੇਪਰ ਨੇ, ਠੀਕ ਹੈ ਨਾ। ਤੇ ਬਾਕੀ ਹੁਣ ਇੱਦਾਂ ਵੀ ਅਸੀਂ ਹੁਣ ਨਿਕਲੀ, ਇੱਧਰ ਰਸ਼ ਹੋਇਆ ਨਾ ਫਟਾਫਟ, ਆ ਦੇਖੋ ਗੱਡੀਆਂ ਹੀ ਗੱਡੀਆਂ ਹੋ ਗਈਆਂ ਸਾਰੇ ਪਾਸੇ ਨਾ। ਹਾਂ ਹਾਂ, ਭੁੱਖ ਤਾਂ ਨਹੀਂ ਲੱਗੀ?
ਐਡੇ ਬੇਵਕੂਫ ਨੂੰ ਲੱਗੀ ਏ।
ਲੱਗੀ ਹੈ।
ਮੇਰੀ ਗੱਲ ਸੁਣ ਐਡੇ।
Show mercy on it. ਉਹ ਜੱਟੀਏ ਮੈਂ ਜਦੋਂ ਤੈਨੂੰ ਪਹਿਲੀ ਵਾਰੀ ਦੇਖਿਆ ਸੀ, ਅੱਖਾਂ ਜੀਆਂ ਨਾਲ ਜਦੋਂ ਤੈਨੂੰ ਮੱਥਾ ਟੇਕਿਆ ਸੀ।
ਤੇ ਹੁਣ ਅਸੀਂ ਘਰ ਆ ਚੁੱਕੇ ਹਾਂ ਫਾਈਨਲੀ, ਤੇ ਬਹੁਤ ਜ਼ਿਆਦਾ ਥਕਾਵਟ ਹੋ ਗਈ, ਤੇ ਉੱਦਾਂ ਹੀ ਚਿਹਰੇ ਤੇ ਪਤਾ ਲੱਗ ਜਾਣਾ ਕਿ ਹਾਂ ਇੰਨੀ ਜ਼ਿਆਦਾ ਥਕਾਵਟ ਹੋ ਗਈ। ਤੇ ਹੁਣ ਸਮੋਸੇ ਸਮੂਸੇ ਲੈ ਕੇ ਆਏ ਆ। ਆਹ ਦੇਖੋ, ਆਹ ਦੇਖੋ, ਸਮੋਸਾ ਪਾਰਟੀ ਹੋ ਰਹੀ ਹੈ ਆਂਦੇ ਹੀ।
ਹੁਣ ਅਸੀਂ ਉਹ ਵਾਲਾ ਲਵਾਂਗੇ ਜਿਹੜਾ ਪਾਣੀ 'ਚ ਡਾਲਦੇ ਹੀ ਵੱਡਾ ਹੋ ਜਾਂਦਾ ਹੈ।
ਹਾਂ, ਉਹ ਲੈ ਕੇ ਆਵਾਂਗੇ।
ਹੁਣੇ।
ਠੀਕ ਹੈ, ਬਸ ਹੁਣ ਇੱਦਾਂ ਵੀ ਇਸ Vlog ਨੂੰ ਆਪਾਂ ਇੱਥੇ ਹੀ ਕਰਦੇ ਹਾਂ ਐਂਡ, ਤੇ ਮਿਲਦੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ।
ਤਦ ਤੱਕ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ।
ਹਾਂ ਕਰਿਓ, ਸ਼ਰਟ ਪਾ ਲਿਆ ਕਰੋ, ਤਾਂ ਹੀ ਕਰਨਗੇ ਲਾਈਕ ਸ਼ੇਅਰ ਸਬਸਕ੍ਰਾਈਬ। ਹਾਂ, ਕੱਪੜੇ ਪਾ ਕੇ ਰੱਖਿਆ ਕਰੋ। ਹਾਂ, ਗਰਮੀ ਜ਼ਿਆਦਾ ਲੱਗਦੀ ਤੁਹਾਨੂੰ।